AAPKIAWAJ, समाचार आप तक।
ਬਰਾਤ ਵਾਲੀ ਕਾਰ ਦੇ ਅੰਦਰ ਚੱਲੀ ਗੋਲੀ, ਕਾਰ 'ਚ ਮੌਜੂਦ ਲੋਕਾਂ ਨੇ ਕੱਢੇ ਫਾਇਰ। ਤਸਵੀਰਾਂ ਮੋਗਾ ਦੀਆਂ ਨੇ, ਜਿੱਥੇ ਮੋਗਾ 'ਚ ਬਰਾਤ ਵਾਲੀ ਕਾਰ ਦੇ ਅੰਦਰ ਗੋਲੀਆਂ ਚੱਲੀਆਂ ਨੇ। ਕਾਰ 'ਚ ਮੌਜੂਦ ਲੋਕਾਂ ਨੇ ਹੀ ਫਾਇਰ ਕੀਤੇ ਨੇ। ਦੱਸ ਦਈਏ, ਬਰਾਤੀ ਨੇ ਕਾਰ ਚਾਲਕ ਨੂੰ ਗੋਲੀ ਮਾਰੀ ਹੈ। ਡਰਾਈਵਰ ਦੀ ਹਾਲਤ ਗੰਭੀਰ ਹੈ, ਜਿਸ ਤੋਂ ਬਾਅਦ ਡਰਾਈਵਰ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਵਿਆਹ ਲਈ ਇਹ ਕਾਰ ਬੁੱਕ ਕੀਤੀ ਹੋਈ ਸੀ। ਬੁਕਿੰਗ ਕਰਾਉਣ ਵਾਲਿਆਂ ਨੇ ਹੀ ਇਹ ਗੋਲੀ ਮਾਰੀ ਹੈ। ਇਹ ਘਟਨਾ ਮੋਗਾ ਦੇ ਸਿੰਘਾਂਵਾਲਾ ਦੀ ਦੱਸੀ ਜਾ ਰਹੀ ਹੈ।
ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਸੋਭਿਤ ਕੁਮਾਰ ਜੀ।
ਤੇ ਅੱਜ ਤੁਸੀਂ ਸਿਵਲ ਹਸਪੀਟਲ ਮੋਗਾ ਪਹੁੰਚੇ ਹੋ, ਕੀ?
ਹਾਂਜੀ, ਬ੍ਰਦਰ ਦਾ ਫੋ- ਦੋਸਤ ਸੀ ਆਪਣਾ ਦਾ ਫੋਨ ਆਇਆ ਮੇਰੇ, ਕਹਿੰਦਾ ਗੋਲੀ ਲੱਗ ਗਈ ਜੀ, ਮੈਂ ਕਿਹਾ ਜਲਦੀ ਆ ਜਾਓ, ਕਹਿੰਦਾ ਸਿੰਘਾਂ ਵਾਲੇ ਕੋਲੇ ਜੀ।
ਅੱਛਾ ਜੀ, ਤੇ ਇਹ ਸਿੰਘਾਂ ਵਾਲੇ ਅ, ਗੋਲੀ ਲੱਗੀ?
ਹਾਂਜੀ, ਸਿੰਘਾਂ ਵਾਲੇ ਦੇ ਕੋਲ ਲੱਗੀ ਆ। ਅਸੀਂ ਤਾਂ ਰਸਤੇ ਜਾਂਦੇ ਪਏ ਸੀਗੇ ਤੇ ਇਹ ਗੱਡੀ ਚਲਾਉਂਦੇ ਜੀ।
ਕੀ ਕੰਮ ਕੀ ਕਰਦੇ ਹੋ? ਕਾਹਦੀ? ਇਹ ਕਿਹੜੀ ਗੱਡੀ?
ਇਹ ਕੋ ਬਰਾਤ ਦੀ ਗੱਡੀ ਬੁੱਕ ਸੀ ਅੱਜ ਜੀ।
ਅੱਛਾ ਜੀ, ਤੇ ਸਿੰਘਾਂ ਵਾਲੇ ਜਾ ਰਹੇ ਸੀ ਇਹ?
ਹਾਂਜੀ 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 ਮੋਗ ਸਿੰਘ, ਹਾਂਜੀ ਹਾਂਜੀ।
ਮੋਗੇ ਤੋਂ ਸਿੰਘਾਂ ਵਾਲੇ ਪਾਸੇ ਨੂੰ ਜਾ ਰਹੇ ਸੀ। ਅੱਛਾ ਜੀ, ਤੇ ਉਦੋਂ ਬਾਅਦ?
ਉਹਦੇ ਬਾਅਦ ਸਾਨੂੰ ਫੋਨ ਆਇਆ, ਕਹਿੰਦਾ ਜਲਦੀ ਆ ਜਾਓ, ਮੇਰੇ ਗੋਲੀ ਲੱਗ ਗਈ ਕਹਿੰਦਾ।
ਅੱਛਾ ਜੀ,
ਤੇ ਅਸੀਂ ਪਾਵਰ ਗ੍ਰਿਡ ਕੋਲ ਪਹੁੰਚੇ ਸੀਗੇ ਤੇ ਗੱਡੀ ਸਾਨੂੰ ਨਾਲ ਹੀ ਅਸੀਂ ਵਾਪਸ ਆ ਗਏ ਉਹਨਾਂ ਦੇ।
ਕਿੰਨੀਆਂ ਗੋਲੀਆਂ ਵੱਜੀਆਂ ਉਹਨਾਂ ਨੂੰ?
ਵੀ ਇਦਾਂ ਕਹਿੰਦੇ, ਦੋ ਕਹਿੰਦੇ ਡਾਕਟਰ ਸਾਹਿਬ ਲੱਗੀ ਆ, ਇੱਕ ਤਾਂ ਇੱਥੇ ਕਹਿੰਦੇ, ਇੱਕ ਨਹੀਂ ਆਪਾਂ ਨੂੰ ਪਤਾ ਕਿੱਥੇ ਲੱਗੀ ਆ।
ਕਿੱਥੇ ਵੱਜੀ ਹੈ? ਤੇ ਹਾਲਤ ਕਿੱਦਾਂ ਦੀ ਉਹਨਾਂ ਦੀ?
ਹਾਲਤ ਉਹ ਤਾਂ ਕਹਿੰਦੇ ਠੀਕ ਹੈ ਜੀ, ਬਾਕੀ ਹੁਣ ਡੀਐਮਸੀ ਕਹਿੰਦੇ ਰੈਫਰ ਕਰਤਾ।
ਅੱਛਾ, ਰੈਫਰ ਕਰਤਾ ਜੀ।
ਹਾਂਜੀ ਹਾਂਜੀ।
ਸਰ, ਇੱਕ ਗੋਲੀ ਚੱਲਣ ਦਾ ਮਾਮਲਾ ਆਇਆ ਜੀ, ਕੀ ਹੈ ਮਾਮਲਾ ਜੀ ਸਾਰਾ?
ਹਾਂਜੀ, ਹੁਣੇ ਹੁਣੇ ਪਤਾ ਲੱਗਿਆ ਸੀਗਾ ਵੀ ਗੁਰਪ੍ਰੀਤ ਸਿੰਘ ਇੱਕ ਫਾਇਰ ਬ੍ਰਿਗੇਡ ਦਾ ਕਰਮਚਾਰੀ ਹੈ, ਤਾਂ ਉਹ ਸਿੰਘਾਂ ਵਾਲੀ ਸਾਈਡ ਜਾ ਰਿਹਾ ਡਿਊਟੀ ਆਪਦੀ ਆਫ ਕਰਕੇ। ਉਹ ਰਸਤੇ 'ਚ ਕੀ ਦੇਖਦਾ ਵੀ ਇੱਕ ਬੰਦੇ ਦੇ ਫਾਇਰ ਲੱਗਿਆ ਹੁੰਦਾ ਹੈ। ਉਹਦਾ ਨਾਮ ਨਵਦੀਪ ਸਿੰਘ ਸਨੋ ਮਨਜੀਤ ਸਿੰਘ, ਪੁਰਾਣਾ ਮੋਗਾ, ਤੇ ਉਹਨੂੰ ਲੈ ਕੇ ਉਹਨੇ ਐਡਮਿਟ ਕਰਾਇਆ ਜੀ।
ਅਹ ਤੇ ਹੁਣ ਕੰਡੀਸ਼ਨ ਕਿਹੋ ਜਿਹੀ ਹੈ? ਕਿੰਨੀਆਂ ਗੋਲੀਆਂ ਵੱਜੀਆਂ ਨੇ ਜੀ?
ਫਾਇਰ ਇਹ ਤਾਂ ਡਾਕਟਰ ਸਾਹਿਬ ਦੱਸਣਗੇ ਕਿੰਨੇ ਆ ਜੀ, ਵੈਸੇ ਸੀਰੀਅਸ ਉਹਨੂੰ ਰੈਫਰ ਕਰਦਾ ਡਾਕਟਰ ਸਾਹਿਬ ਨੇ।
ਉਹਦੇ ਵੱਲੋਂ ਕੋਈ ਦੱਸਿਆ ਗਿਆ ਜੀ, ਪੀੜਤ ਵੱਲੋਂ ਹੀ ਕੋਈ?
ਹਾਂ, ਉਹਨੇ ਤਾਂ ਇਹ ਦੱਸਿਆ ਮੈਨੂੰ ਵੀ ਦੋ ਬੰਦਿਆਂ ਨੇ ਮੇਰੇ ਨਾਲ ਬੈਠ ਕੇ ਮੈਨੂੰ ਪਹਿਲਾਂ ਗੱਡੀ ਬੁੱਕ ਕੀਤੀ ਸੀ ਦੋ ਤਿੰਨ ਦਿਨ ਪਹਿਲਾਂ, ਤੇ ਵੀ ਆਪਾਂ ਬਰਾਤ ਜਾਣਾ ਹੈ। ਅਸੀਂ ਕਹਿੰਦਾ ਉਧਰੋਂ ਗੱਡੀ ਤਿੰਨ ਨੰਬਰ ਚੁੰਗੀ ਦੀ ਸਾਈਡ ਕੋਲੋਂ ਤਿਆਰ ਕਰਾ ਕੇ ਸਿੰਘਾਂ ਨੂੰ ਲੈ ਕੇ ਮੈਨੂੰ ਚੱਲ ਪਏ ਸੀ। ਜਦੋਂ ਅਸੀਂ ਚੱਲੇ ਤੇ ਅੱਗੇ ਜਾ ਕੇ ਸਿੰਘਾਂ ਵਾਲੇ ਦੇ ਉਰਲੇ ਪਾਸੇ ਕਹਿੰਦਾ ਉਹਨਾਂ ਨੇ ਮੇਰੇ ਫੈਰ ਮਾਰੇ।
ਸਰ ਅਹ,
ਸਰ, ਜਿਸ ਤੇ ਗੋਲੀ ਵੱਜੀ, ਕੰਮ ਕੀ ਕਰਦਾ ਉਹ? ਕੀ
ਕੰਮ ਮੈਂ ਡਰਾਈਵਰੀ ਕਰਦਾ।
ਕਾਹਦੀ?
ਸਰ, ਇਹ ਕੁਝ ਪਤਾ ਲੱਗਾ ਕਿ ਅਹ, ਅਹ, ਇਹ ਗੱਡੀ ਬੁੱਕ ਕਰਕੇ ਕਿੱਥੋਂ ਤੇ ਕਿੱਧਰ ਨੂੰ ਜਾ ਰਹੀ ਸੀ?
ਹਜੇ ਨਹੀਂ ਪਤਾ, ਇਹਨਾਂ ਨੇ ਦੱਸਿਆ,
ਇੰਨਾ ਪਤਾ ਲੱਗਾ ਸਰ, ਇਹ ਬੁੱਕ ਕਿੰਨਾ ਕਿਹਨਾਂ ਨੇ ਕਰਾਈ ਸੀ?
ਇਹ ਨਹੀਂ ਪਤਾ ਲੱਗਿਆ
ਕੀ ਕੀਤੀ ਜਾ ਰਹੀ ਹੈ ਹੁਣ?
ਹਜੇ ਤਾਂ ਜੀ। ਉਹਨੂੰ ਫਸਟ ਏਡ ਦਿੱਤੀ ਹੈ ਤੇ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ। ਅੱਗੇ ਜੋ ਜੋ ਹੋਇਆ ਤੇ ਆ ਜਾਣਾ ਅੱਗੇ ਸਾਹਮਣੇ।